ਸਤਿ ਸ਼੍ਰੀ ਅਕਾਲ ਜੀ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ ਫਿਰੋਜ਼ਪੁਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਸਕੂਲ ਵੈਨ ਜਿਹੜੀ ਏ ਉਹ ਸੇਮ ਨਾਲੇ ਦੇ ਵਿੱਚ ਡਿੱਗ ਪੈਂਦੀ ਏ। ਤੁਹਾਨੂੰ ਦੱਸ ਦਈਏ ਕਿ ਬੱਚਿਆਂ ਦੇ ਨਾਲ ਭਰੀ ਇਹ ਵੈਨ ਉਸ ਵੇਲੇ ਹਾਦਸਾਗ੍ਰਸਤ ਹੋ ਜਾਂਦੀ ਏ ਜਦੋਂ ਕਿ ਇਸ ਦਾ ਇੱਕ ਟਾਇਰ ਕਿਹਾ ਜਾ ਰਿਹਾ ਕਿ ਖੁੱਲ ਜਾਂਦਾ ਆ ਤੇ ਗੱਡੀ ਜਿਹੜੀ ਏ ਉਹ ਸੇਮ ਨਾਲੇ ਦੇ ਵਿੱਚ ਜਿਹੜੀ ਏ ਡਿੱਗ ਜਾਂਦੀ ਏ। ਜਦੋਂ ਡਰਾਈਵਰ ਦੇ ਨਾਲ ਵੀ ਗੱਲਬਾਤ ਕੀਤੀ ਤਾਂ ਉਹਨੇ ਕਿਹਾ ਕਿ ਸੇਮ ਨਾਲੇ 'ਚ ਗੱਡੀ ਡਿੱਗਣ ਦਾ ਕਾਰਨ ਹੈ ਕਿ ਇੱਕ ਚੱਕਾ ਖੁੱਲ ਗਿਆ ਤੇ ਜਿਹਦੇ ਕਰਕੇ ਗੱਡੀ ਅਨਬੈਲੈਂਸ ਹੋ ਕੇ ਸਿੱਧੀ ਨਾਲੇ ਦੇ ਵਿੱਚ ਡਿੱਗ ਜਾਂਦੀ ਏ। ਪਰ ਗੱਡੀ ਡਿੱਗਦੇ ਡਿੱਗਦੇ ਵੀ ਅਸੀਂ ਬੜੇ ਹੌਸਲੇ ਦੇ ਨਾਲ ਜਿਹੜਾ ਆ ਉਹ ਗੱਡੀ ਨੂੰ ਨਾਲੇ ਵੱਲ ਜਿਸ ਤਰ੍ਹਾਂ ਡਿੱਗੀ ਏ ਤੇ ਉਸ ਤੋਂ ਬਾਅਦ ਨੇੜੇ ਦੇ ਲੋਕਾਂ ਨੇ ਬੱਚਿਆਂ ਨੂੰ ਤੇ ਡਰਾਈਵਰ ਨੂੰ ਬੱਸ ਦੇ ਵਿੱਚੋਂ ਬਾਹਰ ਕੱਢ ਲਿਆ। ਤੁਹਾਨੂੰ ਦੱਸ ਦਈਏ ਕਿ ਇੱਥੇ ਖੁਸ਼ਕਿਸਮਤੀ ਇਹ ਰਹੀ ਕਿ ਬੱਚਿਆਂ ਦਾ ਵਾਲ ਵੀ ਵਿੰਗਾ ਨਹੀਂ ਹੋਇਆ, ਕਿਉਂਕਿ ਇਸ ਦੇ ਵਿੱਚ ਤੀਹ ਬੱਚੇ ਦੱਸੇ ਜਾ ਰਹੇ ਸੀ ਜਿਹੜੇ ਪੂਰੀ ਤਰ੍ਹਾਂ ਸੇਫਟੀ ਦੇ ਨਾਲ ਬਾਹਰ ਕੱਢ ਲਏ ਗਏ ਤੇ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਗੰਭੀਰ ਚੋਟ ਨਹੀਂ ਆਈ ਤੇ ਉਸ ਤੋਂ ਬਾਅਦ ਬੱਚਿਆਂ ਨੂੰ ਜਿਹੜਾ ਆ ਸਕੂਲ ਦੇ ਵਿੱਚ ਭੇਜ ਦਿੱਤਾ ਜਾਂਦਾ ਆ। ਤੁਹਾਨੂੰ ਦੱਸ ਦਈਏ ਇੱਕ ਵਾਰੀ ਫੇਰ ਵੀ ਇਹ ਤਸਵੀਰਾਂ ਜੋ ਤੁਸੀਂ ਦੇਖਦੇ ਪਏ ਹੋ ਇਹ ਸਾਂਝੀਆਂ ਕੀਤੀਆਂ ਗਈਆਂ ਨੇ ਫਿਰੋਜ਼ਪੁਰ ਤੋਂ। ਤਾਂ ਫਿਰੋਜ਼ਪੁਰ ਦੇ ਵਿੱਚ ਇੱਕ ਸਕੂਲ, ਇੱਕ ਪ੍ਰਾਈਵੇਟ ਸਕੂਲ ਦੀ ਅ, ਜਿਹੜੀ ਇਹ ਵੈਨ ਨਾਲੇ ਦੇ ਵਿੱਚ ਡਿੱਗ ਜਾਂਦੀ ਏ, ਇੱਕ ਸੇਮ ਦੇ ਵਿੱਚ ਡਿੱਗ ਜਾਂਦੀ ਏ। ਡਿੱਗਣ ਦਾ ਕਾਰਨ ਜਿਹੜਾ ਆ ਉਹ ਦੱਸਿਆ ਜਾ ਰਿਹਾ ਕਿ ਇੱਕ ਟਾਇਰ ਖੁੱਲ ਜਾਣ ਦੇ ਨਾਲ ਜਿਹੜਾ ਆ ਉਹ ਵੈਨ ਨਾਲੇ ਦੇ ਵਿੱਚ ਚਲੀ ਜਾਂਦੀ ਏ, ਪਰ ਅ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਿਹੜੀ ਏ ਉਹ ਜਾਨੀ ਨੁਕਸਾਨ ਦੀ ਕੋਈ ਵੀ ਸੰਭਾਵਨਾ ਨਹੀਂ, ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਬੱਚੇ ਪੂਰੀ ਤਰ੍ਹਾਂ ਸੁਰੱਖਿਅਤ ਤੇ ਸਕੂਲ ਭੇਜ ਦਿੱਤੇ ਗਏ ਨੇ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਇਦਾਂ ਦੀ ਗੱਲਬਾਤ ਨਹੀਂ ਹੈ। ਤੇ ਉੱਥੇ ਖੜੇ ਲੋਕਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਕੀ ਕਿਹਾ ਉਹ ਵੀ ਤੁਹਾਨੂੰ ਸੁਣਾਉਂਦੇ ਆ। ਆਓ ਚੱਲਦੇ ਆ, ਤਦ ਤੱਕ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਆਉਣ ਵਾਲੀਆਂ ਖਬਰਾਂ ਮਿਲ ਸਕਣ ਤੁਹਾਨੂੰ ਬੜੇ ਹੀ ਆਰਾਮ ਦੇ ਨਾਲ। ਧੰਨਵਾਦ।
ਮੇਰਾ ਨਾਮ ਜਸਵਿੰਦਰ ਸਿੰਘ ਜੀ, ਮੇਰੇ ਬੱਚੇ ਦੋ ਪੜ੍ਹਦੇ ਇਸ ਵੈਨ ਤੇ ਜੀ। ਇਹ ਵੈਨ ਜੀ ਪਿਛਲੇ ਨਾ ਤਿੰਨ ਸਾਲਾਂ ਤੋਂ ਬਹੁਤ ਕੰਪਲੇਨ ਆ ਰਹੀ ਹੈ। ਜਦੋਂ ਫੋਨ ਕਰੀਏ ਤੇ ਮੰਨ ਲਓ ਕਹਿੰਦੇ ਨੇ ਵੀ ਖਰਾਬ ਹੈ ਵੈਨ, ਜਦੋਂ ਲੇਟ ਹੋ ਜਾਏ ਵੈਨ ਖਰਾਬ ਹੈ ਵੈਨ। ਤੇ ਅਸੀਂ ਕਈ ਵਾਰ ਕੰਪਲੇਨ ਕੀਤੀ ਮੰਨ ਲਓ ਮੈਨੇਜਰ ਨੂੰ ਜਾ ਕੇ ਸਕੂਲ ਦੇ ਨੂੰ ਵੀ ਮੰਨ ਲਓ ਵੈਨ ਬਦਲ ਦਿਓ ਵੀ ਬੱਚਿਆਂ ਨੂੰ ਨੁਕਸਾਨ ਹੋ ਸਕਦਾ। ਉਹ ਵੈਨ ਗੋਲੀਆਂ ਕਰ ਦਿੰਦੇ ਨੇ, ਮਾੜੀ ਮੋਟੀ ਰਿਪੇਅਰ ਕਰਾ ਦਿੰਦੇ ਨੇ। ਪਿਛਲੇ ਤਿੰਨ ਦਿਨ ਤੋਂ ਇਹਨੂੰ ਪ੍ਰੋਬਲਮ ਬਹੁਤ ਆਈ, ਗੇਅਰ ਦੀ ਪ੍ਰੋਬਲਮ ਸੀ ਖਰੇ ਜਾਂ ਥੱਲੇ ਹੋਰ ਪ੍ਰੋਬਲਮ ਸੀ, ਆਵਾਜ਼ ਬਹੁਤ ਦੇ ਰਹੀ ਸੀ। ਤੇ ਅੱਜ ਆਹ ਵੇਖੋ ਚੌਥਾ ਦਿਨ, ਚੌਥਾ ਦਿਨ ਹਾਦਸਾ ਹੋ ਗਿਆ ਜੀ। ਇਹ ਸਤਿਗੁਰੂ ਕਿਰਪਾ ਜੀ, ਵੇਖੋ ਜੀ ਬਚਾਅ ਹੋ ਗਿਆ, ਨਹੀਂ ਤਾਂ ਵੈਨ ਦਾ ਮੰਨ ਲਓ ਵੀ ਜਿਵੇਂ ਡਿੱਗੀ ਏ, ਉਹ ਬੱਚੇ ਇੱਥੋਂ ਬੰਦੇ ਪਿੰਡ ਦੇ ਸੀ ਜਿਹੜੇ ਉਹ ਭੱਜ ਕੇ ਪਏ ਤੇ ਉਹਨਾਂ ਸ਼ੀਸ਼ਾ ਤੋੜਿਆ, ਬੱਚੇ ਬਾਹਰ ਕੱਢੇ। ਅਸੀਂ ਤਾਂ ਇਹੀ ਗੁਜ਼ਾਰਿਸ਼ ਕਰਾਂਗੇ ਸਕੂਲ ਵਾਲਿਆਂ ਨੂੰ ਵੀ ਵੈਨ ਜਿਹੜੇ ਡਰਾਈਵਰ ਨੂੰ ਮੰਨ ਲਓ ਨਵੀਂ ਦਿੱਤੀ ਜਾਵੇ। ਡਰਾਈਵਰ ਬਹੁਤ ਸਿਆਣਾ, ਆਪਦੀ ਸਿਆਣਪ ਦੇ ਨਾਲ ਹੀ ਚਲੋ ਹੋ ਸਕਦਾ ਵੀ ਕਿਰਪਾ ਨਾਲ ਬਚਾਅ ਹੋ ਗਿਆ ਜੀ।
ਭਾਜੀ, ਇਹ ਜਿਹੜੀ ਸਕੂਲੀ ਵੈਨ ਡਰੇਨ ਦੇ ਵਿੱਚ ਡਿੱਗੀ ਹੈ, ਕੀ ਕਾਰਨ ਬਣਿਆ ਜੀ?
ਇਹਦਾ ਚੱਕਾ ਥੱਲਿਓਂ ਖੁੱਲ ਗਿਆ ਜੀ ਜਾਂ ਐਂਡ ਨਿਕਲ ਗਿਆ, ਤੁਰੀ ਜਾਂਦੀ ਖੁੱਲ ਕੇ ਥੱਲੇ ਵੜ ਗਈ ਘੇਰਾ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਸਵੇਰੇ ਮੈਂ ਨਾ ਅੱਠ ਕੁ ਵਜੇ ਦੀ ਘਟਨਾ।
ਕਿਵੇਂ ਅਹ, ਕਿੰਨੇ ਕੁ ਬੱਚੇ ਸੀ ਬੱਚੇ ਦੇ?
ਬੱਚੇ ਤੀਹ ਬੱਚੇ ਸੀ।
ਤੇ ਬੱਚੇ ਸੇਫ ਆ ਜੀ?
ਹਾਂ, ਬੱਚੇ ਸੇਫ ਹੈ। ਹਾਂ, ਬੱਚੇ।
ਕੀ ਨਾਮ ਕੀ ਤੁਹਾਡਾ?
ਜੱਗਾ ਸਿੰਘ।
ਜਿੱਦਾਂ ਤੁਸੀਂ ਕਹਿ ਰਹੇ ਕਿ ਚੱਕਾ ਖੁੱਲ ਗਿਆ, ਵੈਨ ਵਧੀਆ ਸੀ?
ਹਾਂ, ਵੈਨ ਠੀਕ ਹੈ, ਚੱਕਾ ਲੈ ਗਿਆ, ਐਂਡ ਲੈ ਗਿਆ ਥੱਲਿਓਂ। ਇਹ ਹੁਣ ਮੈਨੂੰ ਨਹੀਂ ਪਤਾ ਤਾਂ ਚਕੀਚੇਗੀ ਬਾਹਰ ਨਿਕਲੇਗੀ ਪਤਾ ਲੱਗੂ। ਥੱਲਿਓਂ ਚੱਕਾ ਖੁੱਲ ਕੇ ਯਕਦਮ ਹੀ ਐਨ ਮੁੜ ਗਈ, ਮੈਨੂੰ ਤਾਂ ਪਤਾ ਆਪ ਨੂੰ ਸਮਝ ਆਈ।
ਲੋਕ ਕਹਿੰਦੇ ਆ ਕਿ ਡਰਾਈਵਰ ਜਿਹੜੇ ਆ ਵੈਨਾਂ ਬਹੁਤ ਭਜਾਉਂਦੇ ਆ ਸਕੂਲ।
ਹਾਂ, ਨਹੀਂ, ਇਹ ਤਾਂ ਚਲੋ ਹੁਣ ਆਪਾਂ ਨਹੀਂ ਕੁਛ ਕਹਿ ਸਕਦੇ, ਲੋਕ ਜੋ ਮਰਜ਼ੀ ਕਹੀ ਜਾਣ, ਆਪਾਂ ਪਬਲਿਕ ਦੇ ਨਾਲ ਤਾਂ ਨਹੀਂ ਜਿੱਤ ਸਕਦੇ ਕਿ ਨਹੀਂ। ਗ- ਗੱਡੀਆਂ ਅਸੀਂ ਬਿਲਕੁਲ ਐ ਆਰਾਮ ਨਾਲ ਜਾਈਦਾ, ਆਰਾਮ ਨਾਲ ਹੀ ਆਈਦਾ। ਹੂੰ।
ਤੇ ਬੱਚਿਆਂ ਨੇ ਇਸ ਵੇਲੇ ਕਿੱਥੇ ਲੈ ਕੇ ਆਏ?
ਹਾਂਜੀ, ਬੱਚੇ ਅਰਮਾਨਪੁਰ ਸਕੂਲ 'ਚ ਹੀ ਲੈ ਕੇ ਚੱਲੇ ਹਾਂ।
ਸਾਰੇ ਸਕੂਲ 'ਚ ਲੈ ਕੇ?
ਹਾਂ, ਸਕੂਲ ਚਲੇ ਗਏ ਸਾਰੇ।
ਨਹੀਂ, ਹੁਣ ਬੱਚੇ ਕਿੱਥੇ ਆ?
ਹੁਣ ਉਹ ਲੈ ਕੇ ਵੈਨ 'ਚ ਪਾ ਕੇ ਸਾਰੇ ਸਕੂਲ ਸਕੂਲ।
ਜਦੋਂ ਇਹ ਹਾਦਸਾ ਹੋਇਆ, ਤੁਸੀਂ ਉਦੋਂ ਮੌਕੇ ਤੇ ਮੌਜੂਦ ਸੀਗੇ?
ਹਾਂਜੀ, ਮੇਰਾ ਨਾਂ ਕਿਰਪਾ ਸਿੰਘ ਨੱਥੂ ਵਾਲਾ ਜੀ। ਜਦੋਂ ਹਾਦਸਾ ਹੋਇਆ, ਅਸੀਂ ਬਿਲਕੁਲ ਨਾਲ ਹੀ ਖੜੇ ਹੋਏ ਸੀ ਇੱਥੇ, ਤੇ ਚਲੋ ਭਲਾ ਹੋ ਗਿਆ, ਸਾਰੇ ਨਗਰ ਨੇ, ਹਸਤੀ ਵਾਲੇ ਪਿੰਡ ਦੇ ਔਰ ਰਾਹੀ ਪਾਂਦੀਆਂ ਨੇ ਦੋ ਮਿੰਟ ਦੇ ਵਿੱਚ ਇੱਥੇ ਪਹੁੰਚ ਕੇ ਸਾਰੀ ਵੈਨ 'ਚ ਬੱਚੇ ਸੀਸੇ ਭੰਨ ਕੇ ਬਾਹਰ ਕੱਢੇ ਆ। ਔਰ ਜਦੋਂ ਇੱਥੇ ਪਹੁੰਚੇ ਆ, ਬਹੁਤ ਜਿਹੜਾ ਸੀਨ ਬਹੁਤ ਡਰਾਵਣਾ ਸੀ ਤੇ ਬੱਚੇ ਵਿਲਕ ਰਹੇ ਸੀ, ਪਰ ਪ੍ਰਮਾਤਮਾ ਦੀ ਕਿਰਪਾ ਨਾਲ ਇਹ ਆ ਵੀ ਅ, ਕਿਸੇ ਬੱਚੇ ਨੂੰ ਕੋਈ ਗੰਭੀਰ ਚੋਟ ਨਹੀਂ ਆਈ ਔਰ ਕਿਸੇ ਵੀ ਅ, ਰੱਬ ਦੇ ਹੋਣੀ ਤੋਂ ਬਚ ਗਏ ਸਾਰੇ, ਤੇ ਸਾਰੇ ਬੱਚੇ ਐਸੋ ਸੁਰੱਖਿਅਤ ਬਾਹਰ ਕੱਢ ਲੈ ਗਏ ਜੀ।
ਕਿੰਨੀ ਉਮਰ ਦੇ ਬੱਚੇ ਸੀਗੇ ਵੈਨ?
ਬੱਚੇ ਅਲੱਗ-ਅਲੱਗ ਕਲਾਸਾਂ ਦੇ, ਕੋਈ ਅ, ਲਗਭਗ ਮੇਰੇ ਹਿਸਾਬ ਨਾਲ ਟੈਂਥ ਤੋਂ ਲੈ ਕੇ ਤੇ ਨਰਸਰੀ ਤੱਕ ਦੇ ਬੱਚੇ ਸੀ ਜੀ। ਤੇ ਅ, ਜਿਹੜੇ ਸਾਰੇ ਬਾਹਰ ਸੀਸੇ ਭੰਨ ਕੇ ਕੱਢ ਲਿਆ, ਡਰਾਈਵਰ ਨੂੰ ਵੀ ਅਸੀਂ ਬਾਹਰ ਕੱਢਤਾ ਜੀ।
ਡਰਾਈਵਰ ਵੀ ਵੈਨ ਦੇ ਵਿੱਚ ਹੀ ਸੀਗਾ?
ਹਾਂਜੀ ਜੀ, ਡਰਾਈਵਰ ਵੈਨ ਦੇ ਵਿੱਚ ਹੀ ਸੀ ਔਰ ਡਰਾਈਵਰ ਨੇ ਸਹਿਯੋਗ ਦਿੱਤਾ ਬਹੁਤ, ਤੇ ਸਾਰੇ ਪਿੰਡ ਦੇ ਨੌਜਵਾਨਾਂ ਨੇ ਔਰ ਰਾਹੇ ਪਾਂਦੀਆਂ ਨੇ ਮਿਲ ਕੇ ਜੋ ਇਹ ਹਾਦਸਾ ਹੋਇਆ ਉਹਦੀ ਸਾਰਿਆਂ ਨੇ ਇੱਥੋਂ ਬੱਚੇ ਬਾਹਰ ਕੱਢੇ, ਔਰ ਹੁਣ ਸਾਰੇ ਬੱਚੇ ਅ, ਸਕੂਲ ਦੀਆਂ ਵੈਨਾਂ 'ਚ ਜਾਂ ਇੱਥੋਂ ਉਹਨਾਂ ਦੇ ਮਾਪੇ ਜਿਹੜੇ ਨੇੜੇ ਨੇੜੇ ਪਿੰਡਾਂ ਦੇ ਸੀ, ਉਹ ਆ ਕੇ ਆਪਣੇ ਬੱਚਿਆਂ ਨੂੰ ਹੈਂਡਓਵਰ ਕਰਤਾ ਜੀ ਸਾਰਿਆਂ ਨੂੰ।